ਨਮਸਕਾਰ ਦੋਸਤੋ, ਮੈਂ ਆਨੰਦ ਨਰੂਲਾ ਜ਼ੀਰਾ ਬੁਲੇਟਿਨ ਤੋਂ ਹਾਜ਼ਰ ਹੋਇਆ ਹਾਂ ਸਿੱਖਿਆ ਨਾਲ ਜੁੜਿਆ ਇੱਕ ਮੁੱਦਾ ਲੈ ਕੇ। ਦੋਸਤੋ, ਐਡਮਿਸ਼ਨਾਂ ਦਾ ਸਿਲਸਿਲਾ ਸ਼ੁਰੂ ਹੋ ਗਿਆ ਹੈ। ਪ੍ਰਾਈਵੇਟ ਸਕੂਲਾਂ ਦੀ ਤਰਜ਼ ਤੇ ਸਰਕਾਰੀ ਸਕੂਲ ਵੀ ਜਿਹੜੇ ਹੈ ਐਡਮਿਸ਼ਨਾਂ ਤੇ ਪੂਰੀ ਜ਼ੋਰ ਲਗਾ ਰਹੇ ਹਨ ਅਤੇ ਸ਼ੁਰੂ ਕਰਨ ਜਾ ਰਹੇ ਹਨ, ਪਰ ਇਸ ਵਿਚਕਾਰ ਗਰੀਬਾਂ ਦੇ ਬੱਚੇ ਕਿੱਥੇ ਜਾਣ? ਨਾ ਤਾਂ ਕੋਈ ਉਹਨਾਂ ਨੂੰ ਕੰਮਕਾਜ ਹੈ, ਨਾ ਉਹਨਾਂ ਨੂੰ ਰੋਜ਼ਗਾਰ ਹੈ। ਲੱਖਾਂ ਦੇ ਲੱਖਾਂ ਜਿਹੜੇ ਹੈ ਪਲੱਸ 2 ਕਰਕੇ, 10ਵੀਂ ਪਾਸ ਕਰਕੇ ਬਾਹਰ ਆ ਕੇ ਬੇਰੋਜ਼ਗਾਰੀ ਦੇ ਆਲਮ ਵਿੱਚ ਉਹ ਤੁਰੇ ਫਿਰਦੇ ਹਨ। ਭਗਵੰਤ ਮਾਨ ਜੀ, ਤੁਸੀਂ ਸਿੱਖਿਆ ਦੀ ਇਮੇਜ ਤਾਂ ਸੁਧਾਰਨਾ ਚਾਹੁੰਦੇ ਹੋ, ਪਰ ਕੁਝ ਮਾਸਟਰ ਜਿਹੜੇ ਹੈ ਉਹਨਾਂ ਬਾਰੇ ਵੀ ਕੁਝ ਸੋਚੋ ਜੋ ਰਾਜਨੀਤਿਕ ਜ਼ਿਆਦਾ ਬਣਦੇ ਹਨ ਅਤੇ ਮਾਸਟਰੀ ਜਿਹੜੀ ਹੈ ਘੱਟ ਕਰਦੇ ਹਨ। ਉਹ ਤਾਂ ਪਹਿਲਾਂ ਹੀ ਇੱਕ ਭਗਵੰਤ ਮਾਨ ਜੀ ਸਿਫਾਰਸ਼ਾਂ ਤੇ ਲੱਗੇ ਹੋਏ ਹਨ ਤੇ ਹੁਣ ਉਹ ਆਪਣੇ ਵਿਧਾਇਕਾਂ ਨਾਲ ਫੋਟੋਆਂ ਖਿਚਾਉਂਦੇ ਹਨ ਅਤੇ ਹੁਣ ਤਾਂ ਕਿ ਉਹਨਾਂ ਨੂੰ ਕੋਈ ਉੱਚ ਅਫਸਰ ਬਣਾ ਜਾਵੇ। ਮਾਸਟਰੀ ਉਹ ਕਰ ਨਹੀਂ ਸਕਦੇ, ਪੜ੍ਹਾਉਣ ਉਹ ਸਕਦੇ ਨਹੀਂ, ਜਾ ਸਕਦੇ ਨਹੀਂ, ਪਰ ਉਹ ਹੁਣ ਜ਼ਿਲ੍ਹਾ ਸਿੱਖਿਆ ਅਫਸਰ ਬਣਨ ਦੇ ਪਿੱਛੇ ਪੋਲੀਟੀਕਲ ਜਿਹੜਾ ਹੈ ਦਾਅ ਖੇਡਦੇ ਆ, ਵਿਧਾਇਕਾਂ ਦੇ ਨਾਲ ਫੋਟੋਆਂ ਖਿਚਾਉਂਦੇ ਹਨ। ਉਹਨਾਂ ਬਾਰੇ ਵੀ ਕੁਝ ਸੋਚੋ। ਉਹਨਾਂ ਦੀ ਕਾਬਲੀਅਤ ਤੇ ਤਾਂ ਉਸ ਟਾਈਮ ਹੀ ਸ਼ੰਕਾ ਜਿਹੜੀ ਸੀ ਉਹ ਪੈਦਾ ਹੋ ਗਈ ਸੀ ਜਦੋਂ ਸਿਫਾਰਸ਼ਾਂ ਤੇ ਲੱਗੇ ਸੀ ਤੇ ਪੈਸਿਆਂ ਤੇ ਲੱਗੇ ਸੀ। ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ, ਸਾਰੇ ਅਧਿਆਪਕ ਇਦਾਂ ਦੇ ਨਹੀਂ ਹੁੰਦੇ। ਬਹੁਤ ਸਾਰੇ ਅਧਿਆਪਕ ਜਿਹੜੇ ਹੈ ਇਮਾਨਦਾਰ ਵੀ ਹਨ ਔਰ ਉਹ ਆਪਣੀ ਇਮਾਨਦਾਰੀ ਨਾਲ, ਤਨਦੇਹੀ ਨਾਲ ਵੀ ਕੰਮ ਕਰਦੇ ਹਨ, ਪਰ ਬਹੁਤ ਸਾਰੇ ਜਿਹੜੇ ਹੈ ਅਜਿਹੇ ਹਨ ਜੋ ਬੰਕ ਮਾਰਦੇ ਹਨ ਸਕੂਲਾਂ ਵਿੱਚ ਅਤੇ ਰੈਗੂਲਰ ਆਉਂਦੇ ਨਹੀਂ ਅਤੇ ਵਿਧਾਇਕਾਂ ਦੇ ਪਿੱਛੇ ਪਿੱਛੇ ਜਿਹੜੀ ਹੈ ਉਹਨਾਂ ਦੀ ਚਮਚਾਗਿਰੀਆਂ ਕਰਦੇ ਹਨ, ਉਹਨਾਂ ਨਾਲ ਤਸਵੀਰਾਂ ਖਿਚਾਉਂਦੇ ਹਨ ਅਤੇ ਫਿਰ ਉਹ ਸਿੱਖਿਆ ਦੀ ਇਮੇਜ ਨੂੰ ਖਰਾਬ ਕਰ ਰਹੇ ਹਨ ਅਤੇ ਅਧਿਆਪਕ ਦੀ ਇਮੇਜ ਨੂੰ ਖਰਾਬ ਕਰ ਰਹੇ ਹਨ, ਪਰ ਉਹਨਾਂ ਤੇ ਕੋਈ ਐਕਸ਼ਨ ਨਹੀਂ ਲਿਆ ਜਾਂਦਾ। ਹੁਣ ਅਸੀਂ ਗੱਲ ਕਰਦੇ ਹਾਂ ਕਿ ਕਿਸੇ ਵੀ ਸਕੂਲਾਂ ਦੇ ਵਿੱਚ ਹੱਥੀਂ ਕੰਮ ਜਿਹੜਾ ਹੈ ਨਹੀਂ ਸਿਖਾਇਆ ਜਾਂਦਾ, ਸਕਿੱਲ ਡਿਵੈਲਪਮੈਂਟ ਨਹੀਂ ਦਿੱਤੀ ਜਾਂਦੀ। ਮਿਸਾਲ ਦੇ ਤੌਰ ਤੇ ਤਲਵੰਡੀ ਜੱਲੇ ਖਾਂ ਇੱਕ ਸਕਿੱਲ ਡਿਵੈਲਪਮੈਂਟ ਸੈਂਟਰ ਖੁੱਲਿਆ ਸੀ, ਉਹ ਉਜੜਿਆ ਪਿਆ ਦੇਖ ਲਓ ਤੇ ਘਾਹ ਲੱਗਾ ਪਿਆ ਹੈ। ਪ੍ਰੈਕਟੀਕਲ ਜਿਹੜੀਆਂ ਗੱਲਾਂ ਜਿਹੜੀਆਂ ਫੀਲਡ ਦੇ ਵਿੱਚ ਉਹ ਕੌੜੀਆਂ ਲੱਗਦੀਆਂ ਹਨ ਭਗਵੰਤ ਮਾਨ ਜੀ, ਲੇਕਿਨ ਇਹ ਸੱਚਾਈ ਦੇ ਆਧਾਰਿਤ ਹਨ ਕਿ ਜਿਹੜੇ ਬੱਚੇ ਹਨ ਲੱਖਾਂ ਦੇ ਲੱਖਾਂ ਜਿਹੜੇ ਉਹ ਸਕੂਲਾਂ ਤੋਂ ਬਾਹਰ ਆਉਂਦੇ ਹਨ ਤੇ ਬੇਰੁਜ਼ਗਾਰੀ ਦੇ ਆਲਮ ਵਿੱਚ ਉਹ ਗੁਜ਼ਾਰੇ ਹਨ। ਉਹੀ ਘੋਟੇ, ਉਹੀ ਨਕਲਾਂ, ਉਹੀ ਪਾਸ ਕਰਾ ਦਿਓ, ਉਹੀ ਨਕਲਾਂ। ਇਹੀ ਲੋਕ ਜਿਹੜੇ ਹੈ ਸਿਫਾਰਸ਼ਾਂ ਵਾਲੇ, ਇਹੀ ਲੋਕ ਨਕਲਾਂ ਵਾਸਤੇ ਜਾਂਦੇ ਨੇ, ਉਹਨਾਂ ਨੂੰ ਨਕਲਾਂ ਕਰਵਾਉਂਦੇ ਨੇ, ਘੋਟੇ ਕਰਾਉਂਦੇ ਨੇ। 70-70 ਹਜ਼ਾਰ ਰੁਪਇਆ, 60-60 ਹਜ਼ਾਰ ਰੁਪਇਆ ਤਨਖਾਹਾਂ ਲੈਂਦੇ ਆ ਤੁਸੀਂ। ਔਰ ਭਗਵੰਤ ਮਾਨ ਜੀ, ਉਹ ਸਕੂਲਾਂ ਦੇ ਵਿੱਚ ਜਾਂਦੇ ਹੀ ਨਹੀਂ ਕਈ। ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ, ਬਹੁਤ ਸਾਰੇ ਜਿਹੜੇ ਹੈ ਇਮਾਨਦਾਰ ਜਿਹੜੇ ਟੀਚਰ ਹਨ, ਬਹੁਤ ਅੱਛੀ ਜਿਹੜੀ ਹੈ ਉਹਨਾਂ ਦੀ ਸਟੱਡੀ ਹੈ, ਬਹੁਤ ਅੱਛਾ ਕੰਮ ਕਰਵਾ ਰਹੇ ਹਨ, ਪਰ ਇਹ ਘੋਟੇ ਵਾਲਾ ਤੇ ਨਕਲਾਂ ਵਾਲਾ ਸਿਲਸਿਲਾ ਕਦੋਂ ਤੱਕ ਚੱਲੇਗਾ ਭਗਵੰਤ ਮਾਨ ਜੀ? ਅਤੇ ਜਿਹੜੀ ਹੁਣ ਪ੍ਰਾਈਵੇਟ ਸਕੂਲ ਜਿਹੜੇ ਹੈ ਉਹ ਵੀ ਕਹਿ ਰਹੇ ਨੇ ਕਿ ਸਾਨੂੰ ਮਤਲਬ ਸਾਨੂੰ ਐਡਮਿਸ਼ਨਾਂ ਦੀ ਲੋੜ ਹੈ, ਤੇ ਪ੍ਰਾਈਵੇਟ ਦੀਆਂ ਐਡਮਿਸ਼ਨ ਫੀਸਾਂ ਜਿਹੜੀਆਂ ਹੈ ਕਦੋਂ ਘੱਟ ਹੋਣਗੀਆਂ? ਠੀਕ ਆ, ਮੰਨਣਾ ਕਿ ਉਹਨਾਂ ਕੋਲ ਉਹਨਾਂ ਦੇ ਖਰਚੇ ਹਨ, ICSE ਵੀ ਆ ਉਹਨਾਂ ਕੋਲ, CBSE ਵੀ ਆ, ਪਰ ਉਹਨਾਂ ਦੇ ਵਿੱਚ ਵੀ ਜਿਹੜੇ ਹੈ ਰੋਜ਼ਗਾਰ ਆਧਾਰਿਤ ਜਿਹੜੇ ਸਕਿੱਲ ਸੈਂਟਰ ਕਦੋਂ ਖੁੱਲਣਗੇ, ਕਦੋਂ ਨਕਲਾਂ ਦਾ ਸਿਲਸਿਲਾ ਬੰਦ ਹੋਵੇਗਾ, ਕਦੋਂ ਬੱਚਿਆਂ ਨੂੰ ਹੱਥੀਂ ਕੰਮ ਕਰਨਾ ਸਿਖਾਇਆ ਜਾਵੇਗਾ, ਕਦੋਂ ਸੈਂਟਰ ਖੋਲ੍ਹ ਕੇ ਬੱਚਿਆਂ ਨੂੰ ਕੋਈ ਵੋਕੇਸ਼ਨਲ ਐਜੂਕੇਸ਼ਨ ਦਿੱਤੀ ਜਾਵੇਗੀ ਜਿਹਦੀ ਦੇਸ਼ਾਂ ਵਿਦੇਸ਼ਾਂ ਵਿੱਚ ਡਿਮਾਂਡ ਹੈ, ਅਰਬ ਕੰਟਰੀਜ਼ ਦੇ ਵਿੱਚ ਡਿਮਾਂਡ ਹੈ ਤੇ ਵਿਦੇਸ਼ਾਂ ਦੇ ਵਿੱਚ ਜਿਹੜੇ ਹੈ ਯੂਰਪ ਕੰਟਰੀਜ਼ ਆ ਉਹਨਾਂ ਦੇ ਵਿੱਚ ਡਿਮਾਂਡ ਹੈ। ਇਹ ਤਾਂ ਆਪਣਾ ਘਰੋਂ ਆਟਾ ਨਹੀਂ ਲਿਆ ਸਕਦੇ। ਤਾਂ ਭਗਵੰਤ ਮਾਨ ਜੀ, ਜੇ ਤੁਸੀਂ ਵਾਕਈ ਸੱਚਮੁੱਚ ਹੀ ਜਿਹੜਾ ਹੈ ਕੁਝ ਕਰਨਾ ਚਾਹੁੰਦੇ ਹੋ, ਪਹਿਲਾਂ ਇਹਨਾਂ ਲੋਕਾਂ ਤੇ ਨਕੇਲ ਕੱਸੋ ਜਿਹੜੇ ਲੋਕ ਪੋਲੀਟੀਕਲੀ ਜਿਹੜਾ ਹੈ ਮੋਟੀਵੇਟਡ ਹੋ ਕੇ ਜਿਹੜੇ ਅਫਸਰ ਬਣਨਾ ਚਾਹੁੰਦੇ ਹਨ, ਤੇ ਜਿਹੜੀ ਹੈ ਤਾਂ ਕਿ ਫਿਰ ਕੱਲ੍ਹ ਨੂੰ ਤਾਂ ਬੇਈਮਾਨੀ ਜਿਹੜੀ ਆ ਉੱਪਰ ਆਊਗੀ ਜਿਹੜੇ ਅਫਸਰ ਦੇ ਰੂਪ ਵਿੱਚ। ਇਹਨਾਂ ਕੋਲ ਨਾ ਤਾਂ ਕੋਈ ਟੈਲੈਂਟ ਹੈ, ਨਾ ਕੋਈ ਇਹਨਾਂ ਕੋਲ, ਇਹ ਆ ਬੱਚੇ ਨਹੀਂ ਆਪਣੇ ਪੜ੍ਹਾ ਸਕਦੇ। ਤੇ ਦੂਸਰਾ ਇਹ ਹੈ ਕਿ ਕਿੱਥੇ ਆ ਸਕਿੱਲ ਸੈਂਟਰ? ਤੁਸੀਂ ਕਹਿ ਰਹੇ ਸੀਗੇ ਕਿ ਅਸੀਂ ਸਕਿੱਲ ਸੈਂਟਰ ਖੋਲਾਂਗੇ, ਜਿਹੜੇ ਹੈ ਸਕੂਲਾਂ ਦੇ ਵਿੱਚ ਅਸੀਂ ਸਕਿੱਲ ਦੇਵਾਂਗੇ। ਉਹ ਇੱਕ ਕਰੀਮੀ ਜਿਹੜੇ ਏਰੀਆ ਹੈ ਉਹਨਾਂ ਨੂੰ ਤੁਸੀਂ ਅਲੱਗ ਕਰ ਦਿਓ, ਜਿਹੜੇ ਸਕੂਲ ਆਫ ਐਮੀਨੈਂਸ ਨੂੰ। ਜਿਹੜੇ ਦੂਸਰੇ ਸਕੂਲਾਂ ਦੇ ਲੱਖਾਂ ਬੱਚੇ ਨੇ, ਉਹਨਾਂ ਦੇ ਕੈਰੀਅਰ ਬਾਰੇ ਤੁਸੀਂ ਕੀ ਸੋਚਦੇ ਹੋ? ਕੀ ਉਹਨਾਂ ਦੇ ਜਿਹੜੇ ਹੈ ਕੈਰੀਅਰ ਇਦਾਂ ਹੀ ਰਹੇਗਾ, ਇਦਾਂ ਹੀ ਉਹ ਬੇਰੁਜ਼ਗਾਰ ਹੁੰਦੇ ਰਹੇਗੇ? ਧੰਨਵਾਦ ਸਹਿਤ ਅਨਿਲ ਨਰੂਲਾ।